ਤੇ ਤੇ ਇੱਥੇ ਵੀ ਪੂਰਾ ਭਾਰੀ ਜਿਹੜਾ ਇਕੱਠ ਹੈ ਹੋਇਆ ਹੋਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੋਗੀ ਪੀਰ ਦਾ ਮੇਲਾ। ਜੋਗੀ ਪੀਰ ਜੀ ਦੇ ਸਥਾਨ ਤੇ ਬਹੁਤ ਵੱਡਾ ਮੇਲਾ ਲੱਗਦਾ ਹੈ। ਇਹ ਜਿਹੜਾ ਸਥਾਨ ਹੈ ਇਹ ਭੀਖੀ ਦੇ ਨੇੜੇ ਹੈ, ਮਾਨਸਾ ਭੀਖੀ ਦੇ ਨੇੜੇ, ਤੇ ਪਿੱਛੇ ਸਾਰਾ ਮੇਲਾ ਲੱਗਿਆ ਹੋਇਆ, ਬਹੁਤ ਵੱਡਾ ਇਹ ਮੇਲਾ ਹੁੰਦਾ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ ਸਾਰਾ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ ਅੱਜ ਸਾਰਾ ਤੁਹਾਨੂੰ ਮੇਲਾ ਦਿਖਾਉਂਦੇ ਹਾਂ ਜਿਹੜਾ ਜੋਗੀ ਪੀਰ ਜੀ ਦੇ ਸਥਾਨ ਤੇ ਲੱਗਦਾ ਤੇ ਬਹੁਤ ਭਾਰੀ ਇਕੱਠ ਹੁੰਦਾ ਇੱਥੇ ਸੰਗਤਾਂ ਦਾ, ਤੇ ਦੂਰੋਂ ਦੂਰੋਂ ਆ ਕੇ ਇੱਥੇ ਸੰਗਤਾਂ ਸ਼ਾਮਲ ਹੁੰਦੀਆਂ ਨੇ ਮੇਲੇ ਦੇ ਵਿੱਚ, ਤੇ ਦੂਰ ਦੂਰ ਤੱਕ ਇੱਥੇ ਗੱਡੀਆਂ ਜਿਹੜੀਆਂ ਖੜੀਆਂ ਨੇ ਹਨਾ, ਤੇ ਬਹੁਤ ਭਾਰੀ ਇਕੱਠ ਹੁੰਦਾ। ਤੇ ਅੰਦਰ ਵੀ ਜਾਵਾਂਗੇ ਆਪਾਂ, ਦਰਸ਼ਨ ਵੀ ਕਰਾਵਾਂਗੇ, ਤੇ ਵੱਡੇ ਵੱਡੇ ਝੂਲੇ ਵੀ ਇੱਥੇ ਲੱਗਦੇ ਨੇ ਤੇ ਉਹ ਸਾਰਾ ਆਪਾਂ ਦਿਖਾਵਾਂਗੇ, ਤੇ ਕਬੱਡੀ ਦਾ ਟੂਰਨਾਮੈਂਟ ਵੀ ਹੁੰਦਾ ਇਹ ਸਥਾਨ ਤੇ, ਬਹੁਤ ਵੱਡਾ ਇਹ ਮੇਲਾ ਹੁੰਦਾ ਇਹ ਏਰੀਏ ਦੇ ਵਿੱਚ, ਭੀਖੀ ਮਾਨਸਾ ਦੇ ਏਰੀਏ ਦੇ ਵਿੱਚ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ। ਤੇ ਸਾਹਮਣੇ ਇੱਥੇ ਜਿਹੜਾ ਮੇਨ ਸਥਾਨ ਆ ਉਹ ਬਣਿਆ ਹੋਇਆ, ਉੱਥੇ ਵੀ ਆਪਾਂ ਦਰਸ਼ਨ ਕਰਵਾਵਾਂਗੇ। ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ, ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਜਿਵੇਂ ਆਪਾਂ ਵੀਡੀਓ ਦੇ ਵਿੱਚ ਦੱਸੀ ਸੀ। ਤੇ ਬਾਕੀ ਇੱਧਰ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੇ ਇੱਥੇ ਕੁਝ ਬੱਚਿਆਂ ਵਾਲੇ ਆਹ ਖਿਡੌਣੇ ਹੋ ਗਏ ਜਿਵੇਂ, ਤੇ ਇੱਥੇ ਕੁਝ ਦੁਕਾਨਾਂ ਲੱਗੀਆਂ ਹੋਈਆਂ ਨੇ ਜਿਵੇਂ ਪਕੌੜੇ ਵੰਡ ਰਹੇ ਨੇ ਹਨਾ ਗਰਮ ਗਰਮ, ਤੇ ਮਠਿਆਈਆਂ ਵਾਲੀਆਂ ਦੁਕਾਨਾਂ ਵੀ ਇੱਥੇ ਲੱਗੀਆਂ ਹੋਈਆਂ ਨੇ, ਤੇ ਆਹ ਗਰਮ ਗਰਮ ਜਲੇਬੀਆਂ ਇੱਥੇ ਜਿਹੜੀਆਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਲੱਗਦੀਆਂ ਨੇ। ਤੇ ਆਹ ਆ ਗਿਆ, ਇੱਥੋਂ ਐਂਟਰੀ ਹੁੰਦੀ ਆ ਅੰਦਰ, ਮੇਨ ਜਿਹੜਾ ਸਥਾਨ ਬਣਿਆ ਹੋਇਆ, ਉੱਪਰ ਲਿਖਿਆ ਹੋਇਆ ਧੰਨ ਧੰਨ ਬਾਬਾ ਜੋਗੀ ਪੀਰ ਜੀ। ਤੇ ਇੱਧਰ ਸਾਰੀਆਂ ਦੁਕਾਨਾਂ ਜਿਵੇਂ ਲੱਗੀਆਂ ਹੋਈਆਂ ਨੇ ਹਨਾ, ਉਹ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਅੰਦਰ ਵੀ ਲੈ ਕੇ ਜਾਵਾਂਗੇ ਦਰਸ਼ਨਾਂ ਵਾਸਤੇ। ਤੇ ਇੱਧਰ ਸਾਰੀਆਂ ਦੁਕਾਨਾਂ ਨੇ ਖਾਣ ਪੀਣ ਵਾਲੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ ਹਨਾ, ਐਵੇਂ ਸਾਰੀਆਂ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਸੰਗਤਾਂ ਦਾ। ਤੇ ਨਾਲ ਦੇ ਪਿੰਡਾਂ 'ਚੋਂ ਟਰੈਕਟਰ ਟਰਾਲੀਆਂ ਤੇ ਇੱਥੇ ਆਉਂਦੇ ਨੇ ਮੇਲੇ ਦੇ ਵਿੱਚ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਆਉਂਦੇ ਹੁੰਦੇ ਸੀਗੇ, ਤੇ ਉਸੇ ਤਰ੍ਹਾਂ ਮੇਲੇ ਦੇ ਵਿੱਚ ਪਹੁੰਚਦੇ ਨੇ ਸਾਰੇ। ਤੇ ਇੱਧਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਜਿਵੇਂ ਆ ਮਿਲਕ ਬਦਾਮ ਵਾਲੀ ਹੋ ਗਈ। ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਆਹ ਕੁਲਚੇ ਬਰਗਰ ਵਾਲੀਆਂ ਦੁਕਾਨਾਂ ਜਿਹੜੀਆਂ ਹੋ ਗਈਆਂ। ਤੇ ਇੱਥੇ ਇਕੱਠ ਤੁਸੀਂ ਦੇਖ ਸਕਦੇ ਹੋ, ਬਹੁਤ ਭਾਰੀ ਜਿਹੜਾ ਇਕੱਠ ਆ ਹਨਾ। ਤੇ ਨਾਲ ਨਾਲ ਆ ਸਾਰੀਆਂ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੇ ਵੱਡੇ ਵੱਡੇ ਝੂਲੇ ਵੀ ਆਹ ਸਾਈਡੇ ਲੱਗਦੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ ਜਾ ਕੇ।
ਬਹੁਤ ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਤੇ ਆਹ ਸਾਈਡ ਸਾਰੇ ਇੱਥੇ ਜਿਹੜੇ ਝੂਲੇ ਲੱਗੇ ਹੋਏ ਨੇ, ਇਹ ਆਪਾਂ ਤੁਹਾਨੂੰ ਦਿਖਾਵਾਂਗੇ ਹਨਾ। ਤੇ ਇੱਥੇ ਜਿਵੇਂ ਆਹ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੋਈ ਆ ਹਨਾ, ਇਸ ਤਰ੍ਹਾਂ ਛਬੀਲਾਂ ਵੀ ਜਿਹੜੀਆਂ ਲਾਈਆਂ ਹੋਈਆਂ ਨੇ ਇੱਥੇ ਸੰਗਤਾਂ ਵਾਸਤੇ, ਜਿਹੜੀਆਂ ਸੰਗਤਾਂ ਆਉਂਦੀਆਂ ਨੇ। ਤੇ ਹਾਂ, ਤੇ ਇੱਧਰ ਵੀ ਛਬੀਲ ਜਿਹੜੀ ਲੱਗੀ ਹੋਈ ਆ। ਹਾਂਜੀ ਹਾਂਜੀ ਹਾਂ। ਤੇ ਤੇ ਇਸ ਤਰ੍ਹਾਂ ਇਹ ਬਹੁਤ ਇਸ ਤਰ੍ਹਾਂ ਇਹ ਬਹੁਤ ਮੇਲਾ ਭਰਦਾ ਹਨਾ, ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਮੇਲੇ ਤੇ। ਆ ਬਾਈ ਕਹਿੰਦਾ ਮੇਰੀ ਵੀ ਵੀਡੀਓ ਬਣਾਓ। ਹਾਂਜੀ ਬਾਈ, ਕਿੱਥੋਂ ਆਏ ਹੋ ਬਾਈ ਤੁਸੀਂ?
ਬੁਢਲਾਡੇ ਤੋਂ ਆਏ ਆ ਜੀ।
ਬੁਢਲਾਡੇ ਤੋਂ, ਠੀਕ ਆ ਠੀਕ ਆ। ਬਾਈ ਹੁਣੀ ਇੱਥੇ ਆਪਦੀ ਦੁਕਾਨ ਜਿਹੜੀ ਲਾਉਣ ਆਏ ਨੇ। ਤੇ ਬਾਕੀ ਮੇਲੇ ਦੇ ਵਿੱਚ ਬਹੁਤ ਭਾਰੀ ਇਕੱਠ ਆ ਹਨਾ। ਇੱਧਰ ਸਾਰੇ ਝੂਲੇ ਆ ਗਏ ਇਹ ਜਿਵੇਂ, ਇਹ ਆਪਾਂ ਤੁਹਾਨੂੰ ਦਿਖਾਉਣੇ ਆਗੇ। ਤੇ ਇੱਥੇ ਸਾਰੇ ਝੂਲੇ ਜਿਹੜੇ ਲੱਗੇ ਹੋਏ ਨੇ, ਆ ਜਿਵੇਂ ਟ੍ਰੇਨ ਵਾਲਾ ਝੂਲਾ ਹੋ ਗਿਆ ਹਨਾ, ਇਸ ਤਰ੍ਹਾਂ ਬਹੁਤ ਵੱਡੇ ਵੱਡੇ ਇੱਥੇ ਝੂਲੇ ਜਿਹੜੇ ਲੱਗਦੇ ਨੇ ਮੇਲੇ ਦੇ ਵਿੱਚ।
ਆ ਜਾਓ ਭਰਾ ਜੀ, ਆ ਜਾਓ ਭੈਣ ਜੀ, ਆ ਜਾਓ ਵੀਰ ਜੀ, ਆ ਜਾਓ ਮਾਤਾ ਜੀ, ਗਰਮਾ ਗਰਮ ਜਲੇਬੀ, ਗਰਮਾ ਗਰਮ ਚਾਹ, ਗਰਮਾ ਗਰਮ ਜਲੇਬੀ, ਗਰਮਾ ਗਰਮ ਚਾਹ।
ਤੇ ਆਹ ਜਿਵੇਂ ਇੱਥੇ ਕਿਸ਼ਤੀ ਜਿਹੜੀ ਲੱਗੀ ਹੋਈ ਹੈ। ਤੇ ਝੂਲਿਆਂ ਦੇ ਵਿੱਚ ਬੈਠਣ ਨੂੰ ਬਹੁਤ ਭਾਰੀ ਇੱਥੇ ਇਕੱਠ ਹੋਇਆ ਹੋਇਆ ਹੈ।
ਇੱਕ ਸੌ ਦਸ ਰੁਪਏ ਸਾਡੇ ਬਾਈ ਜੀ ਹੋਰ ਦਾਨ ਕਰਕੇ ਗਏ ਆ। ਧੰਨ ਧੰਨ ਬਾਬਾ ਜੋਗੀ ਪੀਰ ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ੇ।
ਤੇ ਇੱਧਰ ਕੁਛ ਆ ਬੱਚਿਆਂ ਵਾਲੇ ਜਿਹੜੇ ਝੂਲੇ ਲੱਗੇ ਹੋਏ ਨੇ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ।
ਪਿੰਡ ਦੀਵਾ ਖੁਰਦ ਦੀ ਸਾਧ ਸੰਗਤ ਵੱਲੋਂ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਚਾਹ ਜਲੇਬੀ ਦਾ ਲੰਗਰ ਲਗਾਇਆ ਗਿਆ ਹੈ ਜੀ।
ਆ ਬੱਚੇ ਇੰਜੋਏ ਵੀ ਜਿਹੜਾ ਕਰ ਰਹੇ ਨੇ। ਤੇ ਆ ਵੀ ਛੋਟੇ ਬੱਚਿਆਂ ਵਾਲੀ ਟ੍ਰੇਨ ਆ ਜਿਹੜੀ ਇੱਥੇ ਚੱਲ ਰਹੀ ਹੈ।
ਸੰਗਤਾਂ ਨੂੰ ਬੇਨਤੀ ਹੈ, ਲੋੜ ਅਨੁਸਾਰ ਚਾਹ ਜਲੇਬੀ ਜ਼ਰੂਰ ਛਕ ਕੇ ਜਾਓ ਜੀ। ਆ ਜਾਓ ਮਾਤਾ ਜੀ, ਆ ਜਾਓ ਭੈਣ ਜੀ, ਆ ਜਾਓ ਭਰਾ ਜੀ, ਆ ਜਾਓ ਵੀਰ ਜੀ, ਲੋੜ ਅਨੁਸਾਰ ਚਾਹ ਜਲੇਬੀ ਜ਼ਰੂਰ ਛਕ ਕੇ ਜਾਓ ਜੀ।
ਇਹ ਜਿਹੜਾ ਮੇਲਾ ਇਹ ਤਿੰਨ ਦਿਨ ਦਾ ਮੇਲਾ ਹੁੰਦਾ, ਇਹ ਤਿੰਨੋਂ ਦਿਨ ਬਹੁਤ ਮੇਲਾ ਭਰਦਾ।
ਜੋੜੇ ਲੰਗਰ ਤੋਂ ਬਾਹਰੋਂ ਬਾਹਰ ਕੇ ਬਰਤਨ ਲੈ ਕੇ ਲੰਗਰ ਦੇ ਵਿੱਚ ਫੇਰ ਜਾਓ ਬਾਈ ਜੀ।
ਅੱਜ ਵਿਚਾਲਲਾ ਦਿਨ ਆ ਮੇਲੇ ਦਾ, ਕੱਲ੍ਹ ਨੂੰ ਆਖਰੀ ਦਿਨ ਹੈ। ਤੇ ਕਿਸ਼ਤੀ ਵੀ ਦੇਖ ਸਕਦੇ ਹੋ ਤੁਸੀਂ ਹੁਣ ਚੱਲ ਪਈ, ਜਿਵੇਂ ਆਹ ਟ੍ਰੇਨ ਚੱਲ ਰਹੀ ਆ ਨਾ, ਸਾਰੇ ਝੂਲਿਆਂ ਦੇ ਵਿੱਚ ਬੈਠ ਕੇ ਜਿਹੜਾ ਇੰਜੋਏ ਉਹ ਕਰ ਰਹੇ ਨੇ।
ਤਾਂ ਸਾਡੇ ਲੰਗਰ ਦੇ ਵਿੱਚ ਦੁੱਧ ਦੀ ਬਹੁਤ ਜ਼ਰੂਰਤ ਹੈ ਜੀ। ਦੁੱਧ ਲੰਗਰ ਦੇ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕਰੋ।
ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਆਪਾਂ ਦਿਖਾਉਣੇ ਆ ਸਾਰਾ ਮੇਲਾ ਜਾ ਕੇ ਇਹ। ਤੇ ਇੱਧਰ ਹੋਰ ਜਿਵੇਂ ਆ ਛੋਟੇ ਬੱਚਿਆਂ ਵਾਲੇ ਸਾਰੇ ਝੂਲੇ ਇੱਥੇ ਲੱਗੇ ਹੋਏ ਨੇ। ਬਾਕੀ ਦੁਕਾਨਾਂ ਵੀ ਆਪਾਂ ਤੁਹਾਨੂੰ ਦਿਖਾਈਆਂ ਨੇ ਹਨਾ, ਸਾਰੀਆਂ ਚਾਰੇ ਪਾਸੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਸੇ ਤਰ੍ਹਾਂ ਬਹੁਤ ਇਹ ਮੇਲਾ ਭਰਦਾ ਤਿੰਨੋਂ ਦਿਨ। ਅੰਦਰ ਚੱਲਦੇ ਹਾਂ ਆਪਾਂ ਹੁਣ, ਤੁਹਾਨੂੰ ਅੰਦਰੋਂ ਦਰਸ਼ਨ ਕਰਵਾਉਣੇ ਆ। ਤੇ ਇੱਧਰ ਵੀ ਬਹੁਤ ਭਾਰੀ ਇਕੱਠ ਹੈ ਮੱਥਾ ਟੇਕਣ ਵਾਸਤੇ ਹਨਾ ਸੰਗਤਾਂ ਦਾ, ਤੇ ਦੇਖ ਸਕਦੇ ਹੋ ਤੁਸੀਂ। ਅੰਦਰੋਂ ਆਪਾਂ ਸਾਰੇ ਤੁਹਾਨੂੰ ਦਰਸ਼ਨ ਜਿਹੜੇ ਕਰਵਾਵਾਂਗੇ।
ਤੇ ਇਸੇ ਤਰ੍ਹਾਂ ਇੱਥੇ ਤਿੰਨੋਂ ਦਿਨ ਜਿਹੜਾ ਭਾਰੀ ਇਕੱਠ ਰਹਿੰਦਾ ਇਹ ਸਥਾਨ ਤੇ ਹਨਾ। ਦੂਰ ਦੂਰ ਤੱਕ ਸੰਗਤਾਂ ਦਾ ਭਾਰੀ ਇਕੱਠ ਹੈ ਇੱਥੇ। ਤੇ ਇੱਧਰ ਜਿਵੇਂ ਆਹ ਲੰਗਰ ਆ ਗਿਆ ਹਨਾ, ਤੇ ਇੱਥੇ ਥਾਂ ਥਾਂ ਤੇ ਲੰਗਰ ਦਾ ਪ੍ਰਬੰਧ ਹੈ, ਛਬੀਲਾਂ ਲੱਗੀਆਂ ਹੋਈਆਂ ਨੇ। ਜਿਵੇਂ ਇੱਧਰਲੀ ਸਾਈਡ ਆਹ ਛਬੀਲਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ। ਤੇ ਇੱਧਰ ਜਿਵੇਂ ਜੋੜਾ ਘਰ ਬਣੇ ਹੋਏ ਨੇ, ਇੱਥੇ ਸੰਗਤਾਂ ਜੋੜੇ ਜਮ੍ਹਾਂ ਕਰਵਾਉਂਦੀਆਂ ਨੇ। ਆਹ ਸਾਰੀਆਂ ਸੰਗਤਾਂ ਅੰਦਰ ਦਰਸ਼ਨਾਂ ਵਾਸਤੇ ਇੱਥੇ ਖੜੀਆਂ ਨੇ ਹਨਾ ਲਾਈਨਾਂ ਦੇ ਵਿੱਚ। ਤੇ ਇੱਧਰ ਇਹ ਸਥਾਨ ਬਣਿਆ ਹੋਇਆ, ਇੱਥੇ ਸਾਰੇ ਦਰਸ਼ਨ ਕਰਨ ਜਾਂਦੇ ਨੇ, ਅੰਦਰ ਮੱਥਾ ਟੇਕਣ ਜਾਂਦੇ ਨੇ।
ਹਾਂ ਜੱਗੀ ਹੈ।
ਹੁਣ ਉੱਪਰ ਚੱਲਦੇ ਹਾਂ ਆਪਾਂ, ਤੇ ਉੱਪਰ ਵੀ ਇੱਕ ਸਥਾਨ ਬਣਿਆ ਹੋਇਆ, ਉੱਥੇ ਵੀ ਮੱਥਾ ਜਿਹੜਾ ਟੇਕਿਆ ਜਾਂਦਾ। ਬਾਕੀ ਹੋਰ ਵੀ ਸੰਗਤਾਂ ਜਾ ਰਹੀਆਂ ਨੇ ਤੇ ਆਹ ਰਸਤਾ ਬਣਿਆ ਹੋਇਆ, ਤੇ ਉੱਪਰ ਆਪਾਂ ਜਾਂਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਵੀ।
ਚੜ੍ਹਨ ਵਾਸਤੇ ਬਈ ਇੱਧਰ ਦੀ ਆ ਜਾਓ ਤੁਸੀਂ, ਆਹ ਸੰਗਤ ਦੇ ਮਗਰ ਵਗ ਜਾਣਾ ਤਾਂ ਮੱਥਾ ਟੇਕ ਲਓ, ਉੱਥੋਂ ਤਾਂ ਹੀ।
ਆਉਣਗੀਆਂ ਤਾਂ ਥੱਲੇ।
ਤੇ ਇੱਥੇ ਉੱਪਰ ਵੀ ਜਿਹੜਾ ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ ਤੇ ਇੱਥੋਂ ਸਾਰਾ ਆਲਾ ਦੁਆਲਾ ਦਿਖਦਾ। ਤੇ ਇੱਧਰੋਂ ਆਪਾਂ ਮੇਲਾ ਵੀ ਤੁਹਾਨੂੰ ਦਿਖਾਉਂਦੇ ਹਾਂ ਹਨਾ, ਉੱਪਰੋਂ ਸਾਰਾ ਮੇਲਾ ਦਿਖੂ ਛੱਤ ਦੇ ਉੱਪਰੋਂ। ਆਪਾਂ ਉੱਪਰ ਛੱਤ ਤੇ ਆ ਗਏ ਤੇ ਇੱਥੋਂ ਸਾਰਾ ਮੇਲਾ ਦਿਖਦਾ ਲੱਗਿਆ ਹੋਇਆ ਤੇ ਬਹੁਤ ਉੱਚੇ ਖੜੇ ਆ ਇਸ ਟਾਈਮ ਆਪਾਂ।
ਹਾਂਜੀ, ਚਲੋ ਭਾਈ। ਹਾਂ ਭਾਈ, ਭਾਈ ਸਮਝੋ ਵੀ ਚੱਕਣਾ ਭੈਣ ਨੂੰ ਖਿਲਾ ਹੁਣ ਇੱਥੇ ਡੁੱਲਣਗੀਆਂ, ਉਹ ਮੂਹਰੇ ਬੰਨਣਗੇ, ਤੁਹਾਨੂੰ ਦੇਖ ਦੇਣਗੇ, ਉੱਥੇ ਪਾ ਦੇ ਸਾਰੀ।
ਆਪਾਂ ਅੰਦਰੋਂ ਦਰਸ਼ਨ ਕਰਕੇ ਆ ਗਏ ਤੇ ਆ ਇੱਧਰ ਬਣਿਆ ਹੋਇਆ ਸਰੋਵਰ। ਤੇ ਆਪਾਂ ਦੂਸਰੀ ਸਾਈਡ ਆ ਗਏ ਤੇ ਇੱਧਰੋਂ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਨੇ ਆ। ਜਿਵੇਂ ਆਪਾਂ ਸਾਰੇ ਝੂਲੇ ਤੁਹਾਨੂੰ ਦਿਖਾਏ ਨੇ ਹਨਾ, ਦੁਕਾਨਾਂ ਦਿਖਾਈਆਂ ਨੇ, ਤੇ ਉਸੇ ਤਰ੍ਹਾਂ ਅੱਗੇ ਵੀ ਕੁਛ ਦੁਕਾਨਾਂ ਲੱਗਦੀਆਂ ਨੇ, ਉਹ ਵੀ ਸਾਰਾ ਦਿਖਾਉਣੇ ਆ। ਤੇ ਇਸ ਤਰ੍ਹਾਂ ਹੀ ਬਹੁਤ ਭਾਰੀ ਇਕੱਠ ਰਹਿੰਦਾ ਤਿੰਨੇ ਦਿਨ। ਆਖਰੀ ਦਿਨ ਇੱਥੇ ਹੋਰ ਵੀ ਭਾਰੀ ਜਿਹੜਾ ਇਕੱਠ ਹੋਊ। ਅੱਜ ਵਿਚਾਲਲਾ ਦਿਨ ਹੈ ਜਿਵੇਂ ਆਪਾਂ ਦੱਸਿਆ ਤੁਹਾਨੂੰ, ਤੇ ਪੂਰਾ ਮੇਲਾ ਭਰਦਾ ਇਹ ਇਹ ਏਰੀਏ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਸਾਰਾ ਆਪਾਂ ਹੋਰ ਦਿਖਾਉਣੇ ਆ। ਇੱਥੇ ਵੀ ਕੁਛ ਆ ਦੁਕਾਨਾਂ ਲੱਗੀਆਂ ਹੋਈਆਂ ਨੇ, ਖਾਣ ਪੀਣ ਵਾਲੀਆਂ ਹੋ ਗਈਆਂ ਜਿਵੇਂ। ਤੇ ਇੱਥੇ ਭਾਰੀ ਜਿਹੜਾ ਇਕੱਠ ਹੈ ਬਹੁਤ, ਤੁਸੀਂ ਦੇਖ ਸਕਦੇ ਹੋ। ਤੇ ਗੱਡੀਆਂ ਮੋਟਰਸਾਈਕਲਾਂ ਦੀਆਂ ਵੀ ਲਾਈਨਾਂ ਲੱਗਦੀਆਂ ਨੇ ਇੱਥੇ, ਜਿਵੇਂ ਆ ਗੱਡੀਆਂ ਦੇਖੋ ਲਾਈਨ 'ਚ ਖੜੀਆਂ ਨੇ। ਆਹ ਸਾਈਡ ਤੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ, ਉਹ ਆਪਾਂ ਤੁਹਾਨੂੰ ਦਿਖਾਉਣੇ ਆ ਜਾ ਕੇ। ਤੇ ਤੇ ਇੱਥੇ ਵੀ ਪੂਰਾ ਭਾਰੀ ਜਿਹੜਾ ਇਕੱਠ ਹੈ ਹੋਇਆ ਹੋਇਆ।
ਤੇ ਇੱਥੇ ਵੀ ਦੁਕਾਨਾਂ ਨੇ ਲੱਗੀਆਂ ਹੋਈਆਂ ਬਹੁਤ ਵੱਡੀਆਂ ਵੱਡੀਆਂ, ਖਿਡੌਣੇ ਵਾਲੀਆਂ ਹੋ ਗਈਆਂ ਜਿਵੇਂ। ਤੇ ਇਕੱਠ ਤੁਸੀਂ ਦੇਖ ਸਕਦੇ ਹੋ ਜਿਹੜਾ ਬਹੁਤ ਭਾਰੀ ਇਕੱਠ ਹੋਇਆ ਹੋਇਆ। ਤੇ ਇੱਧਰ ਦੋਨੋਂ ਸਾਈਡ ਨਾਲ ਨਾਲ ਦੁਕਾਨਾਂ ਨੇ, ਜਿਵੇਂ ਕੁਛ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ ਨਾ, ਇਸ ਤਰ੍ਹਾਂ ਹੀ ਇੱਥੇ ਦੁਕਾਨਾਂ ਸਾਰੀਆਂ ਜਿਹੜੀਆਂ ਲੱਗਦੀਆਂ ਨੇਗੀਆਂ। ਤੇ ਆਹ ਵੀ ਕੁਛ ਕੁ ਦੁਕਾਨਾਂ ਜਿਵੇਂ ਛੱਲੇ ਹੋ ਗਏ, ਐਨਕਾਂ ਹੋ ਗਈਆਂ ਨਾ, ਐਵੇਂ ਦੀਆਂ ਦੁਕਾਨਾਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਧਰ ਨਾਲ ਨਾਲ ਸਾਰੀਆਂ ਦੁਕਾਨਾਂ ਨੇ, ਦਸ ਦਸ ਰੁਪਏ ਸੇਲ, ਵੀਹ ਵੀਹ ਰੁਪਏ ਸੇਲ ਵਾਲੀਆਂ ਇੱਥੇ ਦੁਕਾਨਾਂ। ਤੇ ਬਹੁਤ ਭਾਰੀ ਇੱਥੇ ਇਕੱਠ ਹੈ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇੱਧਰ ਨਾਲ ਨਾਲ ਸਾਰੀਆਂ ਦੁਕਾਨਾਂ ਹਨਾ, ਕੁਛ ਖਿਡੌਣੇ ਵਾਲੀਆਂ ਹੋ ਗਈਆਂ, ਐਵੇਂ ਸਾਰੀਆਂ ਇੱਥੇ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। ਕੁਛ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ। ਲਓ ਜੀ,
ਅੱਧੇ ਘੰਟੇ ਲਈ ਲੰਗਰ ਬੰਦ ਹੈ ਜੀ।
ਦੁਕਾਨਾਂ ਤੇ ਵੀ ਬਹੁਤ ਭਾਰੀ ਇਕੱਠ ਜਿਹੜਾ ਹੋਇਆ ਹੋਇਆ। ਤੇ ਇਸੇ ਤਰ੍ਹਾਂ ਇਹ ਬਹੁਤ ਮੇਲਾ ਭਰਦਾ ਤਿੰਨੋਂ ਦਿਨ। ਤੇ ਇੱਧਰ ਵੀ ਦਿਖਾਉਂਦੇ ਆ ਤੁਹਾਨੂੰ ਆਪਾਂ, ਇੱਧਰ ਵੀ ਕੁਛ ਕੁ ਦੁਕਾਨਾਂ ਨੇ। ਦੂਸਰੇ ਸਾਈਡ ਵਾਲੀ ਦੁਕਾਨਾਂ ਤੇ ਤਾਂ ਵਾਰੀ ਨਹੀਂ ਆਉਂਦੀ, ਇੱਥੇ ਹਲੇ ਠੀਕ ਆ। ਤੇ ਇੱਥੇ ਆ ਬੱਚੇ ਵਾਲੇ ਖਿਡੌਣੇ ਹੋ ਗਏ ਹਨਾ, ਐਵੇਂ ਸਾਰੀਆਂ ਦੁਕਾਨਾਂ ਨੇਗੀਆਂ। ਵੀਹ ਵੀਹ ਰੁਪਏ ਸੇਲ ਹੋ ਗਈ ਜਿਵੇਂ। ਤੇ ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਾ ਕੇ। ਇੱਧਰ ਨਾਲ ਨਾਲ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ, ਆਹ ਸਾਰੀਆਂ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ ਮੇਲੇ ਦੇ ਵਿੱਚ। ਦੂਰ ਦੂਰ ਤੱਕ ਮੇਲੇ ਦੇ ਵਿੱਚ ਦੁਕਾਨਾਂ ਨੇ। ਤੇ ਇੱਥੇ ਆਹ ਸਾਰੀਆਂ ਦੁਕਾਨਾਂ ਇਸ ਤਰ੍ਹਾਂ ਹਨਾ ਲੱਗੀਆਂ ਹੋਈਆਂ ਨੇ। ਕੁਛ ਐਵੇਂ ਦਾ ਸਮਾਨ ਇੱਥੋਂ ਸਾਰਾ ਮਿਲਦਾ, ਦੇਖ ਸਕਦੇ ਹੋ। ਆ ਜਿਵੇਂ ਬੱਚਿਆਂ ਦੇ ਖਿਡੌਣੇ ਹੋ ਗਏ ਹਨਾ, ਐਵੇਂ ਦੀਆਂ ਦੁਕਾਨਾਂ। ਲਓ ਜੀ, ਅੱਗੇ ਚੱਲਦੇ ਹਾਂ, ਅੱਗੇ ਹੁਣ ਦੇਖਦੇ ਆਂਗੇ ਆਪਾਂ ਜਾ ਕੇ। ਤੇ ਇੱਧਰ ਜਿਵੇਂ ਉਹ ਸਥਾਨ ਆ ਗਿਆ ਹਨਾ ਜਿੱਥੇ ਮੱਥਾ ਟੇਕਿਆ ਜਾਂਦਾ। ਤੇ ਇੱਧਰ ਵੀ ਬਹੁਤ ਜਿਹੜਾ ਭਾਰੀ ਇਕੱਠ ਹੈ ਸੰਗਤਾਂ ਦਾ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਮੇਲਾ ਜੋ ਕਿ ਜੋਗੀ ਪੀਰ ਜੀ ਦੇ ਸਥਾਨ ਤੇ ਲੱਗਦਾ ਹੈ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।